ਅੱਜ ਦੀ ਇਹ ਵੀਡੀਓ ਮੇਰੀ UPSC ਐਸਪੀਰੈਂਟਸ ਲਈ ਨਹੀਂ ਹੈਗੀ। ਅੱਜ ਮੈਂ ਮੁਖਾਤਿਬ ਹੋਣਾ ਚਾਹਣਾ ਉਹਨਾਂ ਗਰਲ ਐਸਪੀਰੈਂਟਸ ਦੇ ਪੇਰੈਂਟਸ ਨੂੰ, ਉਹ ਲੜਕੀਆਂ ਜਿਹੜੀਆਂ ਕਿ UPSC ਦੇ ਲਈ ਤਿਆਰੀ ਕਰਦੀਆਂ, ਉਹਨਾਂ ਦੇ ਪੇਰੈਂਟਸ ਨੂੰ ਅੱਜ ਮੈਂ ਮੁਖਾਤਿਬ ਹੋਣਾ ਚਾਹਣਾ। ਕੱਲ UPSC ਦਾ ਰਿਜ਼ਲਟ ਆਇਆ, ਦੋ ਕੁੜੀਆਂ ਨੇ ਟੌਪ ਕੀਤਾ। ਇੱਕ ਫਸਟ ਰੈਂਕਰ ਹੈ ਜਿਹੜੀ ਉਹ ਯੂਪੀ ਤੋਂ ਹੈ ਸ਼ਕਤੀ ਦੁਬੇ, ਤੇ ਦੂਸਰੀ ਗੁਜਰਾਤ ਤੋਂ ਹੈ ਲੜਕੀ ਹਰਸ਼ਿਤਾ ਗੋਇਲ। ਤੁਸੀਂ ਦੋਨਾਂ ਦੀ ਜੇ ਇੰਟਰਵਿਊ ਸੁਣੋਗੇ, ਮੈਂ ਅੱਜ ਉਹਨਾਂ ਦੇ ਇੰਟਰਵਿਊ ਸੁਣ ਰਿਹਾ ਸੀ ਤਾਂ ਬੜੀਆਂ ਸਾਰੀਆਂ ਨਵੀਆਂ ਚੀਜ਼ਾਂ ਜਿਹੜੀਆਂ ਉਹਦੇ ਵਿੱਚੋਂ ਮਿਲ ਰਹੀਆਂ ਸੀ। ਅਸੀਂ ਹਰ ਸਾਲ ਹੀ ਇਹਨਾਂ ਚੀਜ਼ਾਂ ਦੇ ਨਾਲ ਡੀਲ ਕਰਦੇ ਹਾਂ। ਹਰ ਸਾਲ ਜਦੋਂ ਬੱਚਿਆਂ ਦੇ ਰਿਜ਼ਲਟਸ ਆਉਂਦੇ ਆ ਤਾਂ ਵੇਖਦੇ ਹਾਂ। ਜਿਹੜੀ ਫਸਟ ਰੈਂਕਰ ਸ਼ਕਤੀ ਦੁਬੇ ਹੈ, ਉਹਦਾ ਇਹ ਪੰਜਵਾਂ ਅਟੈਂਪਟ ਸੀ। ਪਹਿਲੇ ਤਿੰਨ ਅਟੈਂਪਟ ਉਹਦਾ ਪ੍ਰੀ ਵੀ ਕਲੀਅਰ ਨਹੀਂ ਸੀ ਹੋਇਆ। ਤੇ ਉਹਨੂੰ ਇੰਟਰਵਿਊਅਰ ਨੇ ਪੁੱਛਿਆ ਕਿ ਤੁਸੀਂ ਕਿਵੇਂ ਇਹਨੂੰ ਸਸਟੇਨ ਕੀਤਾ? ਉਹਨੂੰ ਪੋਸਟ ਗ੍ਰੈਜੂਏਸ਼ਨ ਤੋਂ ਬਾਅਦ ਵੀ 6 ਤੋਂ 7 ਸਾਲ ਲੱਗ ਗਏ ਆਪਣੇ ਇਸ ਡ੍ਰੀਮ ਨੂੰ ਪੂਰਾ ਕਰਦੇ ਆ। ਤਾਂ ਜਦੋਂ ਇੰਟਰਵਿਊਅਰ ਨੇ ਉਹਨੂੰ ਪੁੱਛਿਆ ਕਿ ਤੁਹਾਨੂੰ ਇੰਨਾ ਸਮਾਂ ਲੱਗ ਗਿਆ ਤਾਂ ਕਿਵੇਂ ਤੁਸੀਂ ਸਸਟੇਨ ਕੀਤਾ, ਤਾਂ ਉਹਦਾ ਇੱਕੋ ਜਵਾਬ ਸੀ ਕਿ ਮੇਰੇ ਫਾਦਰ, ਮੇਰਾ ਬਾਪ ਮੈਨੂੰ ਇਹ ਕਹਿੰਦਾ ਹੁੰਦਾ ਸੀ ਕਿ ਬਸ ਤੂੰ ਪੜ੍ਹ, ਤੂੰ ਛੱਡ ਦੇ ਕੀ ਹੋ ਰਿਹਾ, ਤੂੰ ਬਸ ਪੜ੍ਹ, ਆਪਣਾ ਪੜ੍ਹਾਈ ਤੇ ਖਿਆਲ ਰੱਖ। ਤੇ ਇਹ ਚੀਜ਼ ਜਦੋਂ ਅਸੀਂ ਸਾਡੇ ਪੰਜਾਬ ਦੇ ਵਿੱਚ, ਸਾਡੇ ਪੰਜਾਬ ਦੇ ਕਲਚਰ ਦੇ ਵਿੱਚ ਜਦੋਂ ਅਸੀਂ ਵੇਖਦੇ ਹਾਂ, ਕਿਉਂਕਿ ਮੈਨੂੰ ਲੰਬਾ ਸਮਾਂ ਹੋ ਗਿਆ UPSC ਦੀ ਤਿਆਰੀ ਦੇ ਨਾਲ ਜੁੜਿਆ ਹੋਇਆ, ਬਹੁਤ ਸਾਰੇ ਬੱਚੇ ਤਿਆਰੀ ਕਰਨ ਆਉਂਦੇ ਆ। ਪਹਿਲਾ ਪੁਆਇੰਟ ਤਾਂ ਇੱਥੇ ਮੈਂ ਇਹ ਦੱਸਣਾ ਚਾਹਾਂਗਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਐਜ਼ ਕੰਪੇਅਰ ਟੂ ਬॉयਜ਼ ਸਾਡੇ ਕੋਲੇ ਗਰਲਸ ਨੇ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਘੱਟ ਨੇ ਜਿਹੜੀਆਂ ਇਹਦੀ ਤਿਆਰੀ ਕਰ ਰਹੀਆਂ ਨੇ UPSC ਵਾਸਤੇ। ਦੂਸਰੀ ਚੀਜ਼, ਬਹੁਤ ਘੱਟ ਐਸੀਆਂ ਗਰਲ ਐਸਪੀਰੈਂਟਸ ਨੇ ਜਿਹੜੀਆਂ ਕਿ ਸਾਡੇ ਸਟੂਡੈਂਟਸ ਬਣ ਕੇ ਆਉਂਦੀਆਂ ਨੇ, ਜਿਹੜੀਆਂ ਕਿ 3, ਵੱਧ ਤੋਂ ਵੱਧ 4 ਸਾਲ ਤੋਂ ਜ਼ਿਆਦਾ ਇੱਥੇ ਸਸਟੇਨ ਕਰ ਸਕਦੇ ਨੇ UPSC ਦੀ ਤਿਆਰੀ ਦੇ ਵਿੱਚ। ਆਮ ਤੌਰ ਤੇ ਫਿਰ ਉਹਨਾਂ ਦਾ ਇਹ ਐਕਸਕਿਊਜ਼ ਹੁੰਦਾ ਕਿ ਸਰ, ਪੇਰੈਂਟਸ ਨੇ ਜਿਹੜੇ ਹੁਣ ਉਹ ਇਜਾਜ਼ਤ ਨਹੀਂ ਦਿੰਦੇ, ਹੁਣ ਉਹ ਕਹਿੰਦੇ ਆ ਕਿ ਵਿਆਹ ਦੀ ਉਮਰ ਹੋ ਗਈ ਹੈ, ਵਿਆਹ ਕਰਨਾ ਹੈ, ਜਾਂ ਕੋਈ ਹੋਰ ਨੌਕਰੀ ਲੈ ਲਓ। ਔਰ ਅਕਸਰ ਇੱਕ ਹੋਰ ਚੀਜ਼ ਜਿਹੜੀ ਕੰਟਰਾਡਿਕਟਰੀ ਆ, ਉਹ ਸਾਡੇ ਸਾਹਮਣੇ ਆਉਂਦੀ ਆ। ਮੈਂ ਅਕਸਰ ਬੱਚਿਆਂ ਦੇ ਨਾਲ ਜੁੜਦਾ, ਉਹਨਾਂ ਨੂੰ ਇਹ ਪੁੱਛਦਾ ਹੁੰਦਾ, ਤੁਸੀਂ IAS ਬਣਨਾ ਕਿਉਂ ਚਾਹੁੰਦੇ ਹੋ? ਬਹੁਤ ਸਾਰੀਆਂ ਗਰਲ ਸਟੂਡੈਂਟਸ ਨੇ ਜਿਹੜੀਆਂ, ਉਹਨਾਂ ਦਾ ਕਹਿਣਾ ਪਤਾ ਕੀ ਹੁੰਦਾ ਹੈ? ਪੇਰੈਂਟਸ ਜਰਾ ਧਿਆਨ ਨਾਲ ਸੁਣਿਓ। ਸਰ, ਮੇਰੇ ਡੈਡੀ ਚਾਹੁੰਦੇ ਸੀ, ਮੇਰੇ ਡੈਡੀ ਚਾਹੁੰਦੇ ਆ, ਮੇਰੇ ਫਾਦਰ ਦਾ ਸੁਪਨਾ ਹੈ ਇਹ। ਧੀਆਂ ਮਾਂ-ਬਾਪ ਦੇ ਸੁਪਨੇ ਜਿਉਂਦੀਆਂ ਹੁੰਦੀਆਂ ਨੇ ਤੇ ਪੇਰੈਂਟਸ ਦਾ ਸੁਪਨਾ ਇੰਨਾ ਵੱਡਾ ਲੈਣਾ ਬਹੁਤ ਸੋਹਣੀ ਗੱਲ ਆ, ਬਟ ਉਸ ਤੋਂ ਬਾਅਦ ਜੋ ਪੇਰੈਂਟਸ ਕਰਦੇ ਆ, ਮੈਨੂੰ ਉਹਦੇ ਤੇ ਸ਼ਿਕਵਾ ਵੀ ਬਹੁਤ ਆਉਂਦਾ ਹੈ। ਫਿਰ ਪੇਰੈਂਟਸ ਨੂੰ ਇਹ ਹੁੰਦਾ ਕਿ ਬਸ ਸਾਡਾ ਬੱਚਾ ਅੱਜ ਤਿਆਰੀ ਕਰਨ ਲੱਗਿਆ, ਅਗਲੇ ਸਾਲ ਬਸ ਸਿਲੈਕਟ ਹੋ ਕੇ ਘਰੇ ਆ ਜਾਵੇ।
ਇਹ UPSC ਦਾ ਐਗਜ਼ਾਮ ਹੈ, ਇਹ ਕੋਈ ਗ੍ਰੈਜੂਏਸ਼ਨ ਦਾ ਐਗਜ਼ਾਮ ਨਹੀਂ ਹੈਗਾ, ਇਹ ਕੋਈ ਅਕੈਡਮਿਕਸ ਨਹੀਂ ਹੈਗਾ, ਇਹ ਕੰਪੀਟੀਸ਼ਨ ਹੈ, ਆਲ ਇੰਡੀਆ ਲੈਵਲ ਦਾ ਐਗਜ਼ਾਮ ਹੈ। ਉਹਦੀ ਜਿਹੜੀ ਗ੍ਰੈਵਿਟੀ ਹੈ, ਉਹਦੀ ਜਿਹੜੀ ਤਿਆਰੀ ਹੈ, ਉਹਨੂੰ ਪਲੀਜ਼ ਸਮਝਣ ਦੀ ਕੋਸ਼ਿਸ਼ ਕਰਨ ਸਾਰੇ ਪੇਰੈਂਟਸ। ਇਦਾਂ ਨਹੀਂ ਹੁੰਦਾ ਹੁੰਦਾ ਹਮੇਸ਼ਾ ਕਿ ਕੋਈ ਬੱਚਾ ਅੱਜ ਤਿਆਰੀ ਕਰਨ ਚੱਲਿਆ ਤੇ ਤੁਸੀਂ ਅਗਲੇ ਸਾਲ ਉਹਨੂੰ ਪ੍ਰੈਸ਼ਰਾਈਜ਼ ਕਰਨਾ ਸ਼ੁਰੂ ਕਰ ਦੇਵੋ ਕਿ ਅਗਲੇ ਸਾਲ ਬਸ ਤੇਰਾ ਪੇਪਰ ਕਲੀਅਰ ਹੋਣਾ ਚਾਹੀਦਾ। ਅਸੀਂ ਹਰ ਸਾਲ ਇਸ ਪ੍ਰੋਸੈਸ ਦੇ ਵਿੱਚੋਂ ਲੰਘਦੇ ਹਾਂ ਔਰ ਬਹੁਤ ਸਾਰੇ ਬੱਚਿਆਂ ਨੂੰ ਮੈਂ ਮੈਂਟਲ ਤੌਰ ਤੇ ਕਾਉਂਸਲਿੰਗ ਵੀ ਕਰਦਾ, ਉਹਨਾਂ ਨੂੰ ਇਸ ਤਰੀਕੇ ਨਾਲ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਦਾ ਕਿ ਬੱਚੇ ਲੱਗੇ ਰਹੋ, ਲੱਗੇ ਰਹੋ, ਲੱਗੇ ਰਹੋ, ਇਹ ਲੱਗੇ ਰਹਿਣ ਦੀ ਖੇਡ ਹੈ। ਤੇ ਮੈਂ ਪੇਰੈਂਟਸ ਨੂੰ ਗੁਜ਼ਾਰਿਸ਼ ਕਰਦਾ ਕਿ ਪੇਰੈਂਟਸ ਨੇ ਬੱਚਿਆਂ ਦੀ ਢਾਲ ਬਣਨਾ ਹੁੰਦਾ ਹੈ ਔਰ ਬੱਚੇ ਖੁਦ ਹਤਾਸ਼ ਹੋ ਜਾਂਦੇ ਆ ਕਿ ਸਾਡਾ ਪੇਪਰ ਨਹੀਂ ਕਲੀਅਰ ਹੋ ਰਿਹਾ, ਤਾਂ ਮੈਂ ਇੱਕ ਗੱਲ ਉਹਨਾਂ ਨੂੰ ਸਮਝਾਉਣਾ ਹੁੰਦਾ ਕਿ ਇੱਕ ਮਕਾਨ ਜਦੋਂ ਅਸੀਂ ਆਮ ਮਕਾਨ ਬਣਾਉਣੇ ਆ ਤਾਂ 1 ਸਾਲ ਲੱਗਦਾ, ਪਰ ਤਾਜ ਮਹਿਲ ਨੂੰ 20 ਸਾਲ ਲੱਗ ਜਾਂਦੇ ਆ ਬਣਦੇ ਆ। ਤੁਸੀਂ ਤਾਜ ਮਹਿਲ ਬਣਾਉਣ ਲੱਗੇ ਹੋਏ ਹੋ, ਜਾਓ ਕੋਈ ਆਮ ਪੇਪਰ ਦੇ ਦਿਓ, ਤੁਹਾਡਾ ਕਲੀਅਰ ਹੋ ਜਾਏਗਾ, ਕੋਈ ਬਹੁਤ ਵੱਡੀ ਗੱਲ ਨਹੀਂ ਹੈ। ਬਟ ਅਕਸਰ ਜਿਹੜਾ ਹੁੰਦਾ ਸਾਡੇ ਕਲਚਰ ਦੇ ਵਿੱਚ, ਠੀਕ ਹੈ ਸਾਡਾ ਇੱਕ ਸੋਸ਼ਲ ਸੈਟਅਪ ਹੈ ਕਿ ਇੱਕ ਏਜ ਹੋ ਜਾਂਦੀ, ਉਸ ਤੋਂ ਬਾਅਦ ਅਸੀਂ ਵਿਆਹ ਵੀ ਕਰਨੇ ਹੁੰਦੇ ਆ ਬੱਚਿਆਂ ਦੇ, ਬਿਲਕੁਲ ਸਹੀ ਗੱਲ ਹੈ। ਬਟ ਉਸ ਸੋਸ਼ਲ ਸੈਟਅਪ ਦੇ ਵਿੱਚ ਇੱਕ ਡਰਾਸਟਿਕ ਚੇਂਜਸ ਨੇ ਜਿਹੜੀਆਂ ਇੱਕ ਰੈਵੋਲੂਸ਼ਨਰੀ ਚੇਂਜਸ, ਉਹ ਕਿਹਨੇ ਲੈ ਕੇ ਆਉਣੀਆਂ? ਜੇ ਤੁਸੀਂ ਆਪਣੇ ਬੱਚਿਆਂ ਨੂੰ ਸੁਪਨੇ ਦਿੰਦੇ ਹੋ ਤਾਂ ਕਿਰਪਾ ਕਰਕੇ ਉਹਨਾਂ ਦੀ ਢਾਲ ਬਣ ਕੇ ਖੜੇ ਹੋਵੋ, ਉਹਨਾਂ ਨੂੰ ਪ੍ਰੈਸ਼ਰਾਈਜ਼ ਨਾ ਕਰੋ, ਉਹਨਾਂ ਨੂੰ ਖੁਸ਼ੀ ਦਾ ਮਾਹੌਲ ਦਿਓ, ਉਹਨਾਂ ਨੂੰ ਟੈਨਸ਼ਨ ਫ੍ਰੀ ਰੱਖੋ, ਕਿਉਂਕਿ ਮਾਂ-ਬਾਪ ਦਾ ਆਸਰਾ ਸਭ ਤੋਂ ਵੱਡਾ ਹੁੰਦਾ ਬੱਚਿਆਂ ਨੂੰ। ਤੇ ਇੱਕ ਹੋਰ ਗੱਲ ਵੀ ਸ਼ੇਅਰ ਕਰਨੀ ਚਾਹਣਾ ਕਿ ਜਦੋਂ ਕੁੜੀਆਂ ਮੈਨੂੰ ਆ ਕੇ ਇਹ ਕਹਿੰਦੀਆਂ ਨੇ ਨਾ ਕਿ ਸਰ ਹੁਣ ਨਹੀਂ ਤਿਆਰੀ ਅਸੀਂ ਕਰ ਸਕਦੇ ਹਾਂ ਕਿਉਂਕਿ ਪੇਰੈਂਟਸ ਕਹਿ ਰਹੇ ਆ ਕਿ ਮੈਰਿਜ ਕਰਨੀ ਆ, ਤਾਂ ਉਹਨਾਂ ਦੇ ਚਿਹਰੇ ਤੇ ਕੋਈ ਸ਼ਿਕਵਾ ਨਹੀਂ ਹੁੰਦਾ, ਕਿਉਂਕਿ ਧੀਆਂ ਕਦੇ ਸ਼ਿਕਵਾ ਨਹੀਂ ਕਰਦੀਆਂ ਹੁੰਦੀਆਂ ਮਾਂ-ਬਾਪ ਦੇ ਨਾਲ, ਉਹ ਅੰਦਰ ਦਫਨ ਕਰ ਲੈਂਦੀਆਂ ਨੇ ਆਪਣੇ ਟੁੱਟਦੇ ਹੋਏ ਸੁਪਨਿਆਂ ਨੂੰ। ਪਹਿਲਾਂ ਤੁਸੀਂ ਹੀ ਉਹਨਾਂ ਦੇ ਅੰਦਰ ਸੁਪਨੇ ਸੰਜੋ ਦਿੰਦੇ ਹੋ, ਫਿਰ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਦੇ ਹੋ ਕਿ ਬਹੁਤ ਜਲਦੀ ਇਹਨੂੰ ਰਿਅਲਾਈਜ਼ ਕਰੋ। ਜਦੋਂ ਨਹੀਂ ਕਰ ਸਕਦੇ ਫਿਰ ਉਹਨਾਂ ਦੇ ਅੰਦਰ ਜਿਹੜੀ ਟੁੱਟ ਭੱਜ ਹੁੰਦੀ ਹੈ, ਕਿਰਪਾ ਕਰਕੇ ਉਹਨੂੰ ਵੀ ਵੇਖਣ ਦੀ ਕੋਸ਼ਿਸ਼ ਕਰੋ। ਮੇਰੇ ਕੋਲੇ ਹੁਣ ਤੱਕ ਦੀ ਜਿਹੜੀ ਹਿਸਟਰੀ ਹੈ, ਮੇਰਾ ਜਿਹੜਾ ਪੜ੍ਹਾਉਣ ਦਾ ਹੁਣ ਤੱਕ ਦਾ ਤਜਰਬਾ ਰਿਹਾ, ਉਹਦੇ 'ਚ ਮੈਨੂੰ ਕੁਝ ਕੁ ਉਹ ਲੜਕੀਆਂ ਦੇ ਚਿਹਰੇ ਯਾਦ ਆਉਂਦੇ ਆ ਜਿਨ੍ਹਾਂ ਨੇ ਪੂਰੀ ਸਟਰਗਲ ਕੀਤੀ ਹੈ ਤੇ ਖਾਸ ਤੌਰ ਤੇ ਜਿਨ੍ਹਾਂ ਦੇ ਪੇਰੈਂਟਸ ਉਹਨਾਂ ਦੇ ਨਾਲ ਢਾਲ ਬਣ ਕੇ ਖੜੇ ਹੋਏ ਸੀ। ਉਹਨਾਂ ਦੇ ਵਿੱਚੋਂ ਮੈਂ ਦੋ ਨਾਮ ਲੈਣਾ ਚਾਹਾਂਗਾ। ਇੱਕ ਹੈ ਮੇਰੀ ਬਹੁਤ ਪਿਆਰੀ ਸਟੂਡੈਂਟ ਹੈ ਗੁਰਸਿਮਰਨਜੀਤ ਕੌਰ ਔਰ ਦੂਸਰੀ ਮੇਰੀ ਬਹੁਤ ਹੀ ਦਿਲ ਦੇ ਕਰੀਬ ਸਟੂਡੈਂਟ ਹੈਗੀ ਹੈ ਮਨਜੋਤ ਕੌਰ। ਗੁਰਸਿਮਰਨਜੀਤ ਹੈ ਜਿਹੜੀ ਉਹ PCS ਦੇ ਵਿੱਚ ਸਿਲੈਕਟ ਹੋਈ ਹੈ, ਲਾਸਟ ਜਿਹੜਾ 2020 ਦੇ ਵਿੱਚ PCS ਹੋਇਆ ਸੀ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਛੋਟੇ ਜਿਹੇ ਪਿੰਡ ਤੋਂ ਉਹ ਕੁੜੀ ਆਈ ਹੈ ਔਰ ਉਹ ਅਕਸਰ ਉਹਦੀ ਇਹ ਗੱਲ ਹੁੰਦੀ ਸੀ, ਪਿਛਲੇ ਦਿਨ ਇੱਕ ਅਖਬਾਰ ਦੇ ਵਿੱਚ ਵੀ ਉਹਦੇ ਇੰਟਰਵਿਊ ਛਪੀ, ਉਹਨੇ ਉੱਥੇ ਖਾਸ ਤੌਰ ਤੇ ਜ਼ਿਕਰ ਕੀਤਾ ਹੈ ਕਿ ਮੇਰੀ ਪ੍ਰੇਰਨਾ ਮੇਰੇ ਫਾਦਰ ਸਾਹਿਬ ਨੇ, ਮੇਰੇ ਪਿਤਾ ਜੀ ਮੇਰੀ ਪ੍ਰੇਰਨਾ ਨੇ।
ਉਹਦੇ ਫਾਦਰ ਇੱਕ ਫੈਕਟਰੀ ਚਲਾਉਂਦੇ ਆ ਔਰ ਉਹਨਾਂ ਨੇ ਖੁਦ ਉਹਨੂੰ ਕਿਹਾ 10ਵੀਂ ਤੋਂ ਬਾਅਦ ਕਿ ਜਾ ਚੰਡੀਗੜ੍ਹ ਜਾ, ਉੱਥੇ ਪੜ੍ਹ ਜਾ ਕੇ। ਤੇ ਉਹਨਾਂ ਨੇ ਹਰ ਮੂਮੈਂਟ ਤੇ ਹਰ ਸਟੈਪ ਤੇ ਉਹਦੀ ਸਪੋਰਟ ਕੀਤੀ ਹੈ। ਇੱਕ ਛੋਟੇ ਜਿਹੇ ਪਿੰਡ ਤੋਂ ਆਈ ਹੈ ਕੁੜੀ ਔਰ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਉਹ ਅਸਿਸਟੈਂਟ ਕਮਿਸ਼ਨਰ ਲੱਗੀ ਹੋਈ ਹੈ। ਲੋਪੋਕੇ ਦੀ ਐਸਡੀਐਮ ਹੈ ਇਸ ਵੇਲੇ ਉਹ। ਪੜ੍ਹਨ ਦਾ ਉਹਨੂੰ ਅਥਾਹ ਸ਼ੌਕ ਹੈ, ਹੁਣ ਵੀ ਪੜ੍ਹਦੀ ਰਹਿੰਦੀ ਹੈ। ਮਨਜੋਤ ਕੌਰ ਡੀਐਸਪੀ ਸਿਲੈਕਟ ਹੋਈ 2000 I think 15 ਦੇ ਵਿੱਚ। ਰੋਪੜ ਤੋਂ ਆਉਂਦੀ ਹੁੰਦੀ ਸੀ, ਜਦੋਂ ਮੇਰੇ ਕੋਲੇ ਮੇਨ ਦੀ ਤਿਆਰੀ ਕਰਦੀ ਸੀ ਤਾਂ ਉਹ ਰੋਪੜ ਤੋਂ ਪਹਿਲਾਂ ਆਟੋ ਲੈਂਦੀ ਸੀ, ਫਿਰ ਬੱਸ ਲੈਂਦੀ ਸੀ, ਚੰਡੀਗੜ੍ਹ 43 ਸੈਕਟਰ ਉਤਰਦੀ ਸੀ, ਉੱਥੋਂ ਫਿਰ ਆਟੋ ਲੈ ਕੇ ਮੇਰੇ ਕੋਲੇ ਇੰਸਟੀਚਿਊਟ ਪਹੁੰਚਦੀ ਹੁੰਦੀ ਸੀ ਉਹ ਬੱਚੀ। ਇੰਟਰਵਿਊ ਵੇਲੇ ਫਿਰ ਉਹਨੂੰ ਮੈਂ ਆਪ ਆਟੋ ਤੇ ਸਫ਼ਰ ਕਰਦੇ ਹੋਏ ਵੇਖਿਆ। ਸੁਪਨੇ ਸੰਜੋਏ ਹੈ, ਪੇਰੈਂਟਸ ਨਾਲ ਖੜੇ ਹੈ, ਢਾਲ ਬਣ ਕੇ ਨਾਲ ਖੜੇ ਹੈ। ਅੱਜ ਵੀ ਮਨਜੋਤ ਕੌਰ ਪੜ੍ਹਦੀ ਰਹਿੰਦੀ ਹੈ। ਡੀਐਸਪੀ ਸਿਲੈਕਟ ਹੋਈ ਹੈ ਉਹ। ਪੜ੍ਹਨ ਦਾ ਅਥਾਹ ਸ਼ੌਕ ਹੈ ਉਸ ਲੜਕੀ ਨੂੰ ਵੀ। ਔਰ ਇੱਕ ਹੋਰ ਚੀਜ਼ ਜੇ ਮੈਂ ਇੱਥੇ ਦੱਸਾਂ, ਇੱਕ ਸਾਈਕੋਲੋਜੀ ਦਾ ਪੁਆਇੰਟ ਹੈ ਜਿਹੜਾ ਮੈਨੂੰ ਗੱਲ ਕਰਦਿਆਂ ਧਿਆਨ ਦੇ ਵਿੱਚ ਆ ਗਿਆ। ਮੇਲ ਦੇ ਬਾਬਤ ਜਿਹੜੀ ਫੀਮੇਲ ਹੈ ਨਾ, ਉਹ ਸਰੀਰਕ ਤੌਰ ਤੇ ਤੇ ਮਾਨਸਿਕ ਤੌਰ ਤੇ ਮੇਲ ਤੋਂ ਬਹੁਤ ਮਜ਼ਬੂਤ ਹੁੰਦੀ ਹੈ। ਕੁਦਰਤ ਨੇ ਉਹਨੂੰ ਐਸੀ ਸ਼ਕਤੀ ਦਿੱਤੀ ਹੋਈ ਹੈ, ਜੇ ਉਹਨੂੰ ਕਮਜ਼ੋਰ ਕੀਤਾ ਤਾਂ ਸਾਡੇ ਸਮਾਜਿਕ ਪ੍ਰਬੰਧ ਨੇ ਕਮਜ਼ੋਰ ਕੀਤਾ ਹੋਇਆ। ਸੋ ਮੇਰੀ ਗੁਜ਼ਾਰਿਸ਼ ਹੈ ਸਾਰੇ ਪੇਰੈਂਟਸ ਨੂੰ, ਤੁਸੀਂ ਆਪਣੀਆਂ ਬੱਚਿਆਂ ਨੂੰ ਸੁਪਨੇ ਦਿੰਦੇ ਹੋ, ਸੁਪਨੇ ਦਿਓ। ਉਹਨਾਂ ਨੂੰ ਪ੍ਰੈਸ਼ਰਾਈਜ਼ ਨਾ ਕਰੋ ਕਿ ਸਾਨੂੰ 1 ਸਾਲ 2 ਸਾਲ ਦੇ ਵਿੱਚ ਇਹਦੇ ਰਿਜ਼ਲਟਸ ਲਿਆ ਕੇ ਦਿਓ। ਉਹਨਾਂ ਨੂੰ ਪੜ੍ਹਨ ਦਿਓ, ਉਹਨਾਂ ਦੀ ਢਾਲ ਬਣੋ, ਉਹਨਾਂ ਲਈ ਖੁਸ਼ੀ ਦਾ ਮਾਹੌਲ ਸਿਰਜ ਕੇ ਰੱਖੋ, ਮੋਟੀਵੇਸ਼ਨ ਵਾਲਾ ਮਾਹੌਲ ਸਿਰਜ ਕੇ ਰੱਖੋ ਘਰਾਂ ਦੇ ਵਿੱਚ, ਤਾਂ ਕਿ ਉਹ ਆਪਣੇ ਸੁਪਨੇ ਨੂੰ ਚਾਈਂ ਚਾਈਂ ਪੂਰਾ ਕਰ ਸਕਣ। ਉਹ ਤੁਹਾਡੇ ਸੁਪਨਿਆਂ ਨੂੰ ਪੂਰਾ ਕਰਦੀਆਂ ਨੇ, ਧੀਆਂ ਮਾਂ-ਬਾਪ ਦੇ ਸੁਪਨੇ ਜਿਉਂਦੀਆਂ ਨੇ। ਧੰਨਵਾਦ।